ਸਿਆਸੀ ਪਾਰਟੀਆਂ ਜਿੰਨਾ ਜ਼ੋਰ ਲਾ ਰਹੀਆਂ ਸਾਨੂੰ ਪਿੱਛੇ ਹਟਾਉਣ ਦਾ, ਲੋਕ ਓਨੀ ਸਾਡੀ ਬਾਂਹ ਫੜ ਕੇ ਸਾਨੂੰ ਦਿਲਾਂ ਤੱਕ ਲੈ ਕੇ ਜਾ ਰਹੇ ਆ। ਵਿਕਾਸ ਹੋਇਆ, ਮੈਂ ਤਾਂ ਆਪ ਕਹਿੰਦਾ, ਪਰ ਵਿਕਾਸ ਉਹਨਾਂ ਦੇ ਪਰਿਵਾਰਾਂ ਦਾ ਹੋਇਆ, mohali ਦਾ ਵਿਕਾਸ ਨਹੀਂ ਹੋਇਆ। ਹੈਲਥ ਕੇਅਰ ਫੈਸਿਲਿਟੀਜ਼ ਦੇਖੋ, ਚੰਡੀਗੜ੍ਹ ਦੇ ਬਿਲਕੁਲ ਨਾਲ ਲੱਗਦੇ ਹੋਣ ਦੇ ਬਾਵਜੂਦ ਹੈਲਥ ਕੇਅਰ ਫੈਸਿਲਿਟੀਜ਼ ਜ਼ੀਰੋ ਹੈ ਇੱਥੇ। ਪ੍ਰਾਈਵੇਟ ਹਸਪੀਟਲ ਬਹੁਤ ਤਕੜੇ ਹੈ, ਸਰਕਾਰੀ ਅਦਾਰਾ ਕੋਈ ਅੱਗੇ ਨਹੀਂ ਆਇਆ। ਜਿਹੜੀਆਂ ਮੁੱਢਲੀਆਂ ਸਹੂਲਤਾਂ ਵੀ ਉਹਨਾਂ ਵਿੱਚ ਹੈ ਨਹੀਂ। ਇਹ ਸਾਰੇ ਮੁੱਦੇ ਜਿਹੜੇ ਬੇਸਿਕ ਮੁੱਦੇ ਆਪਣੇ ਪਝੱਤਰ ਸਾਲਾਂ ਦੇ ਵਿੱਚ ਵੀ ਜੇ ਹੱਲ ਨਹੀਂ ਹੋਏ ਤਾਂ ਅੱਗੇ ਕਿਵੇਂ ਹੋਣਗੇ? mohali ਇੱਕ ਇਹੋ ਜਿਹਾ ਸ਼ਹਿਰ ਹੈ ਜਿੱਥੇ ਮਤਲਬ ਕਿ ਜਿਹਦਾ ਵਿਕਾਸ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਹੀ ਹੋ ਜਾਣਾ ਚਾਹੀਦਾ ਸੀ।
ਸੰਯੁਕਤ ਕਿਸਾਨ ਮੋਰਚੇ ਵੱਲੋਂ mohali ਤੋਂ ravneet singh brar ਨੂੰ ਆਪਣਾ ਉਮੀਦਵਾਰ ਐਲਾਨਿਆ ਗਿਆ ਹੈ, ਜੋ ਕਿ sanyukt samaj morcha ਦੇ ਸਪੋਕਸਪਰਸਨ ਵੀ ਨੇ। ਚੋਣਾਂ ਸੰਬੰਧੀ ਕਰਦੇ ਹਾਂ ਉਹਨਾਂ ਨਾਲ ਵਿਸ਼ੇਸ਼ ਗੱਲਬਾਤ।
ਦੇਖੋ, mohali ਇੱਕ ਇਹੋ ਜਿਹਾ ਸ਼ਹਿਰ ਹੈ ਜਿੱਥੇ ਮਤਲਬ ਕਿ ਜਿਹਦਾ ਵਿਕਾਸ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਹੀ ਹੋ ਜਾਣਾ ਚਾਹੀਦਾ ਸੀ, ਪਰ ਅੱਜ ਵੀ ਕਿਤੇ ਨਾ ਕਿਤੇ ਜਦੋਂ ਤੁਸੀਂ ਪਿੰਡਾਂ ਦੀਆਂ ਜਦੋਂ ਵੜਦੇ ਹੋ ਐਂਟਰੀਆਂ 'ਤੇ, ਅੰਦਰ ਗਲੀਆਂ ਨਾਲੀਆਂ ਦੇ ਕੰਮ ਹੋਏ ਆ, ਪਿੰਡਾਂ ਦੀਆਂ ਐਂਟਰੀਆਂ ਸਾਰੀਆਂ ਉਹ ਹੈ। ਜਿਹੜਾ ਕੂੜੇ ਦਾ ਡੰਪ ਹੈ ਜੀ, ਉਹ ਇੱਥੋਂ ਲਿਜਾ ਕੇ ਪਿੰਡਾਂ ਦੇ ਆਸ-ਪਾਸ ਸਿੱਟਿਆ ਜਾ ਰਿਹਾ। ਹੈਲਥ ਕੇਅਰ ਫੈਸਿਲਿਟੀਜ਼ ਦੇਖੋ, ਚੰਡੀਗੜ੍ਹ ਦੇ ਬਿਲਕੁਲ ਨਾਲ ਲੱਗਦੇ ਹੋਣ ਦੇ ਬਾਵਜੂਦ ਹੈਲਥ ਕੇਅਰ ਫੈਸਿਲਿਟੀਜ਼ ਜ਼ੀਰੋ ਹੈ ਇੱਥੇ। ਪ੍ਰਾਈਵੇਟ ਹਸਪੀਟਲ ਬਹੁਤ ਤਕੜੇ ਹੈ, ਸਰਕਾਰੀ ਅਦਾਰਾ ਕੋਈ ਅੱਗੇ ਨਹੀਂ ਆਇਆ। ਨਾ ਹੀ ਕੋਈ ਪਿਛਲੇ ਵੀਹ ਪੱਚੀ ਸਾਲਾਂ 'ਚ ਇੱਥੇ ਸਰਕਾਰੀ ਕਾਲਜ ਬਣਿਆ ਜਾਂ ਸਰਕਾਰੀ ਯੂਨੀਵਰਸਿਟੀ ਬਣੀ ਹੈ ਜਿਹੜੀ ਇੰਟਰਨੈਸ਼ਨਲ ਲੈਵਲ ਦੀ ਹੋਵੇ, ਕਿਉਂਕਿ ਜੇ ਪ੍ਰਾਈਵੇਟ ਅਦਾਰੇ ਬਣ ਸਕਦੇ ਤਾਂ ਸਰਕਾਰੀ ਕਿਉਂ ਨਹੀਂ ਬਣ ਸਕਦੇ? ਨਾ ਹੀ ਕੋਈ ਜਿਹੜਾ ਕਹਿ ਸਕਦੇ ਹਾਂ ਖੇਡ ਦੀਆਂ ਜਿਹੜੀਆਂ ਸਹੂਲਤਾਂ ਪਿੰਡਾਂ ਦੇ ਵਿੱਚ, ਨਾ ਪਿੰਡਾਂ ਦੇ ਵਿੱਚ ਡਿਸਪੈਂਸਰੀਆਂ, ਨਾ ਪਿੰਡਾਂ ਦੇ ਵਿੱਚ ਸਰਕਾਰੀ ਸਕੂਲ ਆ, ਉਹਨਾਂ ਦੀ ਜਿਹੜੀਆਂ ਮੁੱਢਲੀਆਂ ਸਹੂਲਤਾਂ ਵੀ ਉਹਨਾਂ ਵਿੱਚ ਹੈ ਨਹੀਂ। ਇਹ ਸਾਰੇ ਮੁੱਦੇ ਜਿਹੜੇ ਬੇਸਿਕ ਮੁੱਦੇ ਆਪਣੇ ਪਝੱਤਰ ਸਾਲਾਂ ਦੇ ਵਿੱਚ ਵੀ ਜੇ ਹੱਲ ਨਹੀਂ ਹੋਏ ਤਾਂ ਅੱਗੇ ਕਿਵੇਂ ਹੋਣਗੇ?
ਕਿਸਾਨ ਮੋਰਚੇ ਨੇ ਲੰਬੀ ਲੜਾਈ ਕਰਕੇ ਆਪਣੀ ਜਿੱਤ ਹਾਸਲ ਕੀਤੀ ਹੈ, ਇਸ ਲੜਾਈ ਨੂੰ ਕਿਵੇਂ ਦੇਖਦੇ ਹੋ?
ਜੀ। ਦੇਖੋ, ਇਹ ਜਿਹੜੀ ਲੜਾਈ ਸੀ ਇਹ ਲੋਕਾਂ ਦੀ ਲੜਾਈ ਸੀ, ਲੋਕ ਲਹਿਰ ਸੀ। ਨਾ ਹੀ ਉਦੋਂ ਕਿਸਾਨ ਮੋਰਚਿਆਂ ਨੇ ਪਿੰਡਾਂ ਦੇ ਵਿੱਚ ਜਾ ਕੇ ਬੈਨਰ ਲਾਏ, ਜਿਵੇਂ ਸਾਨੂੰ ਹੁਣ ਲੋਕ ਕਹਿੰਦੇ ਆ ਯਾਰ ਵੀ ਤੁਸੀਂ ਤਾਂ ਬੈਨਰ ਨਹੀਂ ਲਾਏ, ਉਹ ਨਹੀਂ ਲਾਏ। ਅਸੀਂ ਜਿਵੇਂ ਪਹਿਲਾ ਮੋਰਚਾ ਲੜਿਆ ਉਵੇਂ ਇਹ ਮੋਰਚਾ ਲੜ ਰਹੇ ਹਾਂ। ਉਹ ਮੋਰਚੇ ਦੇ ਵਿੱਚ ਹਰ ਵਰਗ ਨੇ ਸ਼ਿਰਕਤ ਕੀਤੀ, ਕਿਉਂਕਿ ਉਹਦਾ ਭਾਰ ਕਿਚਨ ਤੋਂ ਲੈ ਕੇ ਫਾਰਮ ਤੋਂ ਲੈ ਕੇ ਕਿਚਨ ਤੱਕ ਜਿੰਨਾ ਵੀ ਵਿੱਚ ਆਉਂਦਾ ਸੀ, ਛੋਟਾ ਬੀਆਂ ਵਾਲਾ, ਰੇਹਾਂ ਵਾਲਾ, ਤੁਸੀਂ ਖਾਦ ਵਾਲਾ ਲਾ ਲਓ, ਛੋਟਾ ਦੁਕਾਨਦਾਰ ਲਾ ਲਓ, ਹੋਲਸੇਲਰ ਲਾ ਲਓ, ਰਿਟੇਲਰ ਲਾ ਲਓ, ਜਿਹੜਾ ਟਰਾਂਸਪੋਰਟਰ ਲਾ ਲਓ, ਟਰੈਕਟਰ ਟਰਾਲੀ ਵਾਲਾ, ਉਹ ਹਰ ਤੇ ਵਰਗ 'ਤੇ ਭਾ ਭਾਰੀ ਪੈਣਾ ਸੀਗਾ। ਸੋ ਸਾਰਾ ਵਰਗ ਜਿਵੇਂ ਇਕੱਠਾ ਹੋ ਕੇ ਉਹ ਮੋਰਚਾ ਲੜਿਆ ਸੀ, ਆਪਾਂ ਫਤਿਹ ਕੀਤਾ। ਦੁਬਾਰਾ ਇਸ ਮੋਰਚੇ ਲਈ ਹਰ ਵਰਗ ਇਕੱਠਾ ਹੋ ਰਿਹਾ।
ਅਕਾਲੀ ਦਲ ਆਪਣੀ ਦਸ ਸਾਲ ਦੀ ਕਾਰਗੁਜ਼ਾਰੀ ਦੱਸ ਰਿਹਾ ਕਿ ਅਸੀਂ ਵਿਕਾਸ ਕੀਤਾ, ਕਾਂਗਰਸ ਆਪਣਾ ਦੱਸ ਰਿਹਾ ਕਿ ਅਸੀਂ ਵਿਕਾਸ ਕੀਤਾ, ਇਹਦੇ ਬਾਰੇ ਕੀ ਕਹਿੰਦੇ ਹੋ?
ਜੀ। ਜੀ। ਦੇਖੋ, ਜੇ ਵਿਕਾਸ ਹੋਇਆ ਹੁੰਦਾ, ਵਿਕਾਸ ਉਹਨਾਂ ਨੇ ਜ਼ਰੂਰ ਕੀਤਾ ਮੈਂ ਕਹੂੰਗਾ, ਪਰ ਆਪਦੇ ਪਰਿਵਾਰਾਂ ਦਾ ਕੀਤਾ। ਤੁਸੀਂ ਇੱਥੋਂ ਵਾਲੇ ਨੁਮਾਇੰਦਿਆਂ ਨੂੰ ਵੇਖ ਲਿਓ, ਆਪਦੇ ਪਰਿਵਾਰ ਦੇ ਸਾਰੇ ਮੈਂਬਰਾਂ ਦਾ ਵਿਕਾਸ ਹੋਇਆ। ਅਕਾਲੀ ਦਲ ਦਾ ਵੇਖ ਲਓ ਵੀ ਆਪਦੇ ਲਾਣੇ ਬਾਣੇ ਦਾ ਵਿਕਾਸ ਹੋਇਆ। ਫਿਰ ਜਿਹੜੀ ਇੱਕ ਸੋ ਕਾਲਡ ਕਹਿੰਦੇ ਹੁੰਦੇ ਸੀ, ਇੱਕ ਬੜੀ ਨਵੀਂ ਪਾਰਟੀ ਉੱਭਰ ਕੇ ਆਈ ਸੀ ਜਿਹੜੀ ਕਹਿੰਦੀ ਆਮ ਲੋਕਾਂ ਦੀ ਪਾਰਟੀ, ਉਹ ਟਿਕਟਾਂ ਕਿਹਨੂੰ ਦੇ ਰਹੀ ਹੈ? ਜਿਹੜੇ ਬੰਦੇ ਪਹਿਲਾਂ ਅਕਾਲੀ ਦਲ 'ਚ ਸੀ, ਫਿਰ ਕਾਂਗਰਸ ਨਾਲ ਗੱਠਜੋੜ ਕਰਕੇ ਮੇਅਰਸ਼ਿਪ ਕੀਤੀ ਤੇ ਹੁਣ ਇਹਦੇ ਵਿੱਚ ਆ ਗਏ। ਇੱਕ ਰਾਤ ਪਹਿਲਾਂ ਬੰਦਾ ਸ਼ਾਮਲ ਹੁੰਦਾ ਤੇ ਅਗਲੇ ਦਿਨ ਰਾਤੇ ਰਾਤ ਸਰਵੇ ਕਰਕੇ ਉਹਨੂੰ ਟਿਕਟ ਦਿੱਤੀ ਜਾਂਦੀ ਹੈ। ਹਾਲਾਂਕਿ ਜਿਹੜੇ ਦੂਜੇ ਬੰਦੇ ਹੈ, ਜਿਹੜੇ ਪੰਜ ਪੰਜ ਸਾਲ ਪੋਸਟਰ ਲਾਉਂਦੇ ਰਹਿ ਗਏ ਮੁੰਡੇ ਨੌਜਵਾਨ, ਉਹਨਾਂ ਨੂੰ ਇਗਨੋਰ ਕੀਤਾ ਗਿਆ। ਸੋ ਜਿੰਨਾ ਚਿਰ ਆਪਾਂ ਟ੍ਰੈਡੀਸ਼ਨਲ ਪੋਲਿਟਿਕਸ ਨੂੰ ਪਾਸੇ ਨਹੀਂ ਕਰਦੇ, ਇਹਨਾਂ ਪਾਰਟੀਆਂ ਤੋਂ ਛੁਟਕਾਰਾ ਨਹੀਂ ਆਪਾਂ ਨੂੰ ਮਿਲ ਸਕਦਾ, ਨਾ ਹੀ ਆਮ ਲੋਕਾਂ ਨੂੰ ਜਿਹੜੀਆਂ ਮੁੱਢਲੀਆਂ ਸਹੂਲਤਾਂ ਉਹ ਮਿਲਣਗੀਆਂ।
ਗੱਲ ਕਰੀਏ mohali ਦੀ ਤਾਂ mohali ਦੇ ਕੀ ਮੁੱਦੇ ਰਹਿਣਗੇ ਤੁਹਾਨੂੰ?
mohali ਦੇ ਜਿਹੜੇ ਬੇਸਿਕ ਮੁੱਦੇ ਆ ਜੀ, ਪਹਿਲਾਂ ਤਾਂ ਐਡਮਿਨਿਸਟ੍ਰੇਸ਼ਨ ਰਿਫਾਰਮਸ ਚਾਹੀਦੀਆਂ ਜਿਹੜੀਆਂ ਆ ਸਕਦੀਆਂ। ਹੈਲਥ ਕੇਅਰ ਵੀ ਬਹੁਤ ਪੂਅਰ ਹੈ ਇੱਥੇ ਤੇ ਐਜੂਕੇਸ਼ਨ ਵੀ ਪੂਅਰ ਆ। ਉਹਦੇ ਲਈ ਫੰਡਿੰਗ ਬਹੁਤ ਜ਼ਿਆਦਾ ਚਾਹੀਦੀ ਹੁੰਦੀ ਹੈ, ਉਹ ਫਰਦਰ ਡਾਊਨ ਦਾ ਲਾਈਨ ਆਪਾਂ ਕਰ ਸਕਦੇ ਹਾਂ ਵਿੱਚ ਵੜ ਕੇ, ਪਰ ਜਿਹੜੀਆਂ ਪਹਿਲੀ ਸਭ ਤੋਂ ਪਹਿਲਾਂ ਆਪਾਂ ਕਰ ਸਕਦੇ ਹਾਂ ਉਹ ਐਡਮਿਨਿਸਟ੍ਰੇਟਿਵ ਰਿਫਾਰਮਸ ਹੈ। ਕਰਪਸ਼ਨ ਦਾ ਲੈਵਲ ਬਹੁਤ ਵੱਧ ਚੁੱਕਿਆ ਸਾਰੇ ਦਫ਼ਤਰਾਂ ਦੇ ਵਿੱਚ, ਹਰ ਜਗ੍ਹਾ। ਆਮ ਲੋਕਾਂ ਨੂੰ ਰਾਹਤ ਦਿਵਾਉਣ ਲਈ ਜੇ ਅੱਜ ਕਿਸੇ ਨੇ ਕਾਰਡ ਵੀ ਬਣਾਉਣਾ, ਕੋਈ ਆਧਾਰ ਕਾਰਡ ਬਣਾਉਣਾ ਜਾਂ ਰਾਸ਼ਨ ਕਾਰਡ ਬਣਾਉਣਾ ਜਾਂ ਕੋਈ ਹੋਰ ਉਹਨਾਂ ਨੇ ਮੀਟਰ ਵੀ ਲਵਾਉਣਾ, ਤਾਂ ਪਹਿਲਾਂ ਐਮ ਐਲ ਏ ਕੋਲ ਜਾ ਕੇ ਗੇੜੇ ਕੱਢਣੇ ਪੈਂਦੇ ਆ। ਉਹਨਾਂ ਦਾ ਪੀ ਏ ਜਾਂ ਉਹਨਾਂ ਦਾ ਭਰਾ ਕੋਈ ਫੋਨ ਕਰਦਾ, ਦੋ ਚਾਰ ਗੇੜੇ ਲਾਉਣੇ ਪੈਂਦੇ, ਉਸ ਤੋਂ ਬਾਅਦ ਕੰਮ ਹੁੰਦਾ। ਜਿਹੜੀਆਂ ਮੁੱਢਲੀਆਂ ਸਹੂਲਤਾਂ ਜਿਹੜੀਆਂ ਇੱਕ ਆਫੀਸਰ ਲੌਬੀ ਕਰ ਸਕਦੀ ਹੈ, ਜੇ ਆਪਾਂ ਐਡਮਿਨਿਸਟ੍ਰੇਟਿਵ ਰਿਫਾਰਮਸ ਲਿਆਵਾਂਗੇ, ਇਹ ਪਹਿਲੇ ਕੁਝ ਦਿਨਾਂ ਦੇ ਵਿੱਚ ਹੀ ਦਿਖਣ ਲੱਗ ਜਾਊਗਾ।
ਕੀ ਲੱਗਿਆ, ਤੁਸੀਂ ਪਿੰਡਾਂ 'ਚ ਵੀ ਜਾਂਦੇ ਹੋ, ਸ਼ਹਿਰਾਂ 'ਚ ਵੀ ਜਾਂਦੇ ਹੋ, ਕਿਸਾਨ ਮੋਰਚੇ ਨੂੰ ਕਿੰਨਾ ਕੁ ਸਮਰਥਨ ਹੈ ਲੋਕਾਂ ਦਾ?
ਦੇਖੋ, ਲੋਕਾਂ ਦੇ ਮਨਾਂ ਦੇ ਵਿੱਚ ਵੜ ਚੁੱਕਿਆ ਕਿਸਾਨ ਮੋਰਚਾ। ਉਹਨਾਂ ਨੂੰ ਇਹ ਲੱਗਦਾ ਵੀ ਅਸੀਂ ਇਸ ਵਾਰ ਵੋਟ ਕਿਸੇ ਪਾਰਟੀ ਨੂੰ ਨਹੀਂ ਪਾਉਣੀ, ਅਸੀਂ ਆਪਦੇ ਆਪ ਨੂੰ ਪਾਉਣੀ ਹੈ, ਅਸੀਂ ਆਪਦੇ ਕਿੱਤੇ ਨੂੰ ਪਾਉਣੀ ਹੈ। ਮਜ਼ਦੂਰਾਂ ਤੇ ਕਿਸਾਨਾਂ ਦਾ ਤੇ ਆਮ ਲੋਕਾਂ ਦਾ ਜਿਹੜਾ ਇਹ ਮੋਰਚਾ ਬਣਿਆ, ਉਹਨੂੰ ਬਹੁਤ ਜ਼ਿਆਦਾ ਮੋਹ ਪਿਆਰ ਮਿਲ ਰਿਹਾ ਲੋਕਾਂ ਨੂੰ। ਇੱਕ ਹੋਰ ਤੁਹਾਨੂੰ ਗੱਲ ਦੱਸਣਾ ਚਾਹੁੰਦਾ, ਸਿਆਸੀ ਪਾਰਟੀਆਂ ਨੇ ਇੱਥੋਂ ਤੱਕ ਜ਼ੋਰ ਲਾਇਆ ਵੀ ਸਾਨੂੰ ਚੋਣ ਨਿਸ਼ਾਨ ਨਾ ਮਿਲ ਸਕੇ। ਅੱਜ ਬੇਸ਼ੱਕ ਕੱਲ੍ਹ ਨੂੰ ਚੋਣ ਨਿਸ਼ਾਨ ਮਿਲਣੇ ਆ, ਬੇਸ਼ੱਕ ਸਾਨੂੰ ਇੱਕ ਸੌ ਸਤਾਰਾਂ ਚੋਣ ਨਿਸ਼ਾਨ ਮਿਲ ਜਾਂਦੇ ਆ, ਪੰਜ ਮਿੰਟ ਦੇ ਵਿੱਚ WhatsApp ਤੇ ਸਾਰੇ ਪਿੰਡਾਂ ਵਿੱਚ ਪਹੁੰਚ ਜਾਣਗੇ, ਕਿਉਂਕਿ ਸਾਨੂੰ ਪਿੰਡਾਂ ਵਾਲਿਆਂ ਨੇ ਕਹਿਤਾ ਵੀ ਆਹ ਸਾਡਾ WhatsApp number ਹੈ, ਕਿਸੇ ਨੇ ਨੰਬਰਦਾਰ ਨੇ ਦਿੱਤਾ, ਕਿਸੇ ਨੇ ਸਰਪੰਚ ਨੇ ਦਿੱਤਾ, ਬਾਕੀ ਪਿੰਡ ਦੀ ਕਹਿੰਦਾ ਮੇਰੀ ਜ਼ਿੰਮੇਵਾਰੀ ਹੈ, ਤੁਹਾਨੂੰ ਆਉਣ ਦੀ ਲੋੜ ਨਹੀਂ, ਇਕੱਲੇ ਇਕੱਲੇ ਘਰ ਤੱਕ ਪਹੁੰਚਾਊਂਗਾ। ਸਿਆਸੀ ਪਾਰਟੀਆਂ ਜਿੰਨਾ ਜ਼ੋਰ ਲਾ ਰਹੀਆਂ ਸਾਨੂੰ ਪਿੱਛੇ ਹਟਾਉਣ ਦਾ, ਲੋਕ ਓਨੀ ਸਾਡੀ ਬਾਂਹ ਫੜ ਕੇ ਸਾਨੂੰ ਦਿਲਾਂ ਤੱਕ ਲੈ ਕੇ ਜਾ ਰਹੇ ਆ।
ਗੱਲ ਕਰੀਏ mohali ਦੀ ਤਾਂ ਕਾਂਗਰਸ ਦੇ ਜਿਹੜੇ ਐਮ ਐਲ ਏ ਨੇ ਉਹ ਕਹਿੰਦੇ ਅਸੀਂ ਆਪਣਾ ਵਿਕਾਸ ਕੀਤਾ। ਗੱਲ ਕਰੀਏ ਜਿਹੜੇ ਪੁਰਾਣੇ ਮੇਅਰ ਰਹੇ ਨੇ ਕੁਲਵੰਤ ਸਿੰਘ, ਉਹ ਕਹਿੰਦੇ ਜੋ mohali ਦਾ ਵਿਕਾਸ ਹੋਇਆ ਮੇਰੇ ਹੁੰਦੇ ਹੋਇਆ।
ਜੀ ਜੀ ਵਿਕਾਸ ਹੋਇਆ, ਮੈਂ ਤਾਂ ਆਪ ਕਹਿੰਦਾ, ਪਰ ਵਿਕਾਸ ਉਹਨਾਂ ਦੇ ਪਰਿਵਾਰਾਂ ਦਾ ਹੋਇਆ, mohali ਦਾ ਵਿਕਾਸ ਨਹੀਂ ਹੋਇਆ। mohali ਦੇ ਵਿੱਚ ਅੱਜ ਜਿਹੜਾ ਭੂ ਮਾਫੀਆ, ਜਿਹੜਾ ਲੈਂਡ ਮਾਫੀਆ, ਉਹ ਕਿੱਥੇ ਪਹੁੰਚ ਗਿਆ। ਅੱਜ ਜੇ ਤੁਸੀਂ ਰੇਤਾ ਕਹੀ ਜਾਂਦੇ ਸੀਗੇ ਪੰਜ ਰੁਪਏ ਸਵਾ ਪੰਜ ਰੁਪਏ ਮਿਲੂਗਾ, ਅੱਜ ਤੀਹ ਰੁਪਏ ਤੋਂ ਘੱਟ, ਛੱਤੀ ਰੁਪਏ ਤੋਂ ਘੱਟ ਰੇਤਾ ਨਹੀਂ ਮਿਲ ਰਿਹਾ।
ਕਿਸੇ ਵੀ ਤੁਸੀਂ ਡਿਪਾਰਟਮੈਂਟ ਦੇ ਵਿੱਚ ਜਾ ਵੜੋ, ਅੰਟਿਲ ਅਨਲੈਸ ਕਿਸੇ ਐਮ ਐਲ ਏ ਜਾਂ ਕਿਸੇ ਜਿਹੜਾ ਉੱਚ ਅਹੁਦੇ ਦਾ ਬੰਦਾ ਉਹਦੇ ਤੋਂ ਫੋਨ ਨਹੀਂ ਆਉਂਦਾ, ਕੰਮ ਨਹੀਂ ਹੋ ਰਿਹਾ। ਵਿਕਾਸ ਇਹਨਾਂ ਨੇ ਕੀ ਕਰਨਾ ਸੀ? ਆਮ ਲੋਕ ਤਰ੍ਹਾਂ ਤਰ੍ਹਾਂ ਕਰੀ ਜਾਂਦੇ ਆ। ਕਿਸੇ ਪਾਰਕ ਦੇ ਵਿੱਚ ਜਿੱਥੇ ਆਪਾਂ ਨੂੰ ਇੱਕ ਅੱਜ ਦੀ ਲੋੜ ਕਿਹੜੀਆਂ, ਮੁੱਢਲੀਆਂ ਲੋੜਾਂ ਕਿਹੜੀਆਂ, ਪਾਣੀ ਬਹੁਤ ਵੱਡੀ ਲੋੜ ਹੈ। mohali ਦੇ ਵਿੱਚ ਜਿਹੜਾ ਗਰਾਊਂਡ ਵਾਟਰ ਉਹ ਇੰਨਾ ਵਧੀਆ ਨਹੀਂ ਵੀ ਲੋਕ ਸਿੱਧਾ ਪੀ ਲੈਣ, ਉਹਦੇ ਟਰੀਟਮੈਂਟ ਪਲਾਂਟ ਲੱਗਣੇ ਚਾਹੀਦੇ ਆ। ਅੱਜ ਆਪਾਂ ਕਿਉਂ ਇੰਨਾ ਮਹਿੰਗਾ ਪਾਣੀ ਪੀ ਰਹੇ ਹਾਂ, ਆਮ ਲੋਕਾਂ ਨੂੰ ਕਿਉਂ ਸਫਰ ਕਰ ਰਹੇ ਹਾਂ? ਕਿਉਂਕਿ ਪਾਣੀ ਦੇ ਨਾਲ ਬਹੁਤ ਜਿਹੜੀਆਂ ਬਿਮਾਰੀਆਂ ਲੱਗਦੀਆਂ। ਕਿਉਂ ਨਹੀਂ ਅੱਜ ਤੱਕ ਪਾਰਕਾਂ ਦੇ ਵਿੱਚ ਜਾਂ ਜਿਹੜੇ ਨੇੜੇ ਕਮਿਊਨਿਟੀ ਸੈਂਟਰ ਸੀ ਉਹਨਾਂ ਦੇ ਵਿੱਚ ਚੰਗੇ ਆਰ ਓ ਸਿਸਟਮ ਲੱਗੇ, ਜਿੱਥੋਂ ਆਪਣਾ ਪਾਣੀ ਭਰ ਕੇ ਆਮ ਪਰਿਵਾਰ ਆਪਦਾ ਜੀਵਨ ਬਤੀਤ ਕਰ ਸਕਣ? ਕਿਉਂ ਨਹੀਂ ਅੱਜ ਜਿਹੜੇ ਤੁਸੀਂ ਸਕੂਲ, ਗੌਰਮੈਂਟ ਸਕੂਲ ਦੇ ਨਿਗਾਹ ਮਾਰ ਲਓ, ਕਿਉਂ ਨਹੀਂ ਉੱਥੇ ਏਡੀਆਂ ਵਧੀਆ ਫੈਸਿਲਿਟੀਜ਼ ਵੀ ਜਿੱਥੇ ਆਮ ਪਰਿਵਾਰਾਂ ਦੇ ਬੱਚੇ ਜਾ ਸਕਣ? ਕਿਉਂ ਜਿਹੜੀਆਂ ਹਸਪੀਟਲ ਦੇ ਵਿੱਚ ਤੁਸੀਂ ਗੌਰਮੈਂਟ ਹਸਪੀਟਲ ਦੇ ਵਿੱਚ ਚਲੇ ਜਾਓ, ਕਿਸੇ ਜਿੰਨਾ ਚਿਰ ਇਹ ਆਪਣੇ ਰੂਲ ਨਹੀਂ ਬਣਦਾ ਵੀ ਜਿਹੜਾ ਨੁਮਾਇੰਦਾ ਉਹ ਆਪਦਾ ਇਲਾਜ ਸਰਕਾਰੀ ਹਸਪਤਾਲ 'ਚੋਂ ਕਰਾਊਗਾ, ਓਨਾ ਚਿਰ ਸਰਕਾਰੀ ਹਸਪਤਾਲ ਦੇ ਜਿਹੜਾ ਪੱਧਰ ਆ ਉੱਚਾ ਨਹੀਂ ਉੱਠ ਸਕਦਾ। ਸੋ ਇਹੋ ਜਿਹਾ ਕੁਝ ਵੀ ਨਹੀਂ ਹੋਇਆ mohali ਦੇ ਵਿੱਚ।
ਜੇਕਰ ਲੋਕ, ਹਲਕੇ ਦੇ ਲੋਕ ਤੁਹਾਨੂੰ ਨੁਮਾਇੰਦਗੀ ਦਿੰਦੇ ਨੇ, ਕੀ ਪ੍ਰਾਇਓਰਟੀਜ਼ ਰਹਿਣਗੀਆਂ, ਕੀ ਕੀ ਕੰਮ ਰਹਿਣਗੇ ਤੁਹਾਡੇ?
ਦੇਖੋ, ਸਭ ਤੋਂ ਜਿਹੜੀ ਪਹਿਲੀ ਪ੍ਰਾਇਓਰਟੀ ਤਾਂ ਇਹ ਹੈ ਵੀ ਐਡਮਿਨਿਸਟ੍ਰੇਟਿਵ ਰਿਫਾਰਮਸ ਜਿਹੜੀਆਂ ਜਿਹੜੀਆਂ ਆਪਾਂ ਲਿਆ ਸਕਦੇ ਹਾਂ, ਮੈਂ ਤੁਹਾਨੂੰ ਇੱਕ ਗੱਲ ਦੱਸੀ ਸੀ। ਦੂਸਰੀ ਗੱਲ, ਹੈਲਥ ਦੇ ਤੇ ਐਜੂਕੇਸ਼ਨ ਤੇ ਵਰਕ ਕਰਨਾ ਪਊਗਾ ਆਪਾਂ ਨੂੰ। ਤੀਸਰੀ ਗੱਲ ਹੈ, ਜਿੰਨੇ ਪਾਰਕ ਹੈ, ਜਿਹੜੇ ਨੀਅਰ ਬਾਏ ਪਾਰਕ ਹੈ, ਉਹ ਹਰ ਪਾਰਕ ਦੇ ਵਿੱਚ ਅਸੀਂ ਇੱਕ ਚੰਗਾ ਜਿਹੜਾ ਕਹਿੰਦੇ ਹੁੰਦੇ ਆ ਵਾਟਰ ਪਿਊਰੀਫਾਇਰ ਲਾ ਕੇ ਉੱਥੋਂ ਆਮ ਲੋਕਾਂ ਨੂੰ ਜਿਹੜਾ ਕੁਛ ਬਹੁਤ ਹੀ ਸਸਤੇ ਦਰਾਂ 'ਤੇ ਜਿਹੜਾ ਪਾਣੀ ਮਿਲੂਗਾ, ਜੇ ਮੰਨ ਕੇ ਚੱਲੋ ਵੀਹ ਲੀਟਰ ਇੱਕ ਰੁਪਏ ਜਾਂ ਦੋ ਰੁਪਏ ਦੇ ਵਿੱਚ ਮਿਲੂਗਾ। ਕਿਉਂਕਿ ਜਿਹੜੀਆਂ ਇਹ ਮੁੱਢਲੀਆਂ ਚੀਜ਼ਾਂ ਜੇ ਆਪਾਂ ਲੋਕਾਂ ਨੂੰ ਪ੍ਰਦਾਨ ਨਹੀਂ ਕਰਦੇ। ਤੀਸਰੀ ਗੱਲ, ਤੁਸੀਂ ਕਿਸੇ ਸੁਸਾਇਟੀ ਦੇ ਵਿੱਚ ਜਾ ਵੜੋ ਜਾਂ ਕਿਤੇ ਜਾ ਵੜੋ, ਉੱਥੇ ਇਲੈਕਟ੍ਰੀਸਿਟੀ ਦੀ ਬੜੀ ਵੱਡੀ ਪ੍ਰੋਬਲਮ ਹੈ। ਇਲੈਕਟ੍ਰੀਸਿਟੀ ਦੇ ਇੱਥੇ ਚਾਰ ਚਾਰ ਪੰਜ ਪੰਜ ਕੱਟ ਲੱਗਦੇ ਦਿਨ 'ਚ। ਜੇ ਲਾਈਨਾਂ ਜਿੱਥੇ ਅੰਡਰਗਰਾਊਂਡ ਇਹਨਾਂ ਨੇ ਫੇਸ ਵਨ ਦੇ ਵਿੱਚ ਐਰੋ ਸਿਟੀ ਦੇ ਵਿੱਚ ਅੰਡਰਗਰਾਊਂਡ ਇਲੈਕਟ੍ਰੀਸਿਟੀ ਵਿਛਾਈ ਹੈ, ਪਰ ਜਦੋਂ ਇੱਕ ਤੋਂ ਦੂਜੇ ਤੱਕ ਕਨੈਕਟ ਕਰਦੇ ਤੇ ਉਹ ਉੱਤੋਂ ਦੀ ਤਾਰਾਂ ਖਿੱਚ ਖਿੱਚ ਕਨੈਕਟ ਕਰੀ ਜਾਂਦੇ ਆ। ਵੀ ਜਿਹੜੀਆਂ ਮੁੱਢਲੀਆਂ ਸਹੂਲਤਾਂ ਉਹਨਾਂ 'ਤੇ ਪਹਿਲਾਂ ਗੌਰ ਦਿੱਤਾ ਜਾਊਗਾ।
ਇੰਡਸਟਰੀ ਬਾਰੇ ਕੀ ਕਹਿਣਾ ਤੁਹਾਡਾ mohali ਬਾਰੇ?
ਇੰਡਸਟਰੀ ਦੀ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਹੈ, ਜਿਹੜੀ ਇੰਪਲੋਇਮੈਂਟ ਈ ਸੀ ਆਈ ਹੈ, ਜਿਹੜੀ ਇੰਪਲੋਏ ਜਿਹੜੇ ਇੰਪਲੋਈਜ਼ ਹੈ ਉਹਨਾਂ ਨੂੰ ਜਿਹੜੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ, ਜਿਹੜੇ ਗੌਰਮੈਂਟ ਹਸਪੀਟਲ ਇੱਥੇ ਬਣਦਾ ਉਹਨਾਂ ਦਾ, ਉਹ ਸਭ ਤੋਂ ਪਿਛੜਿਆ ਹੋਇਆ ਇੱਥੇ, ਨਾ ਹੀ ਉਹਨਾਂ ਨੂੰ ਕੋਈ ਉੱਥੇ ਸਹੂਲਤ ਹੈ। ਸਭ ਤੋਂ ਪਹਿਲਾਂ ਉਹਦੇ 'ਤੇ ਵਰਕ ਕਰਕੇ ਉਹਨੂੰ ਇੰਪਰੂਵ ਕਰਾਂਗੇ, ਕਿਉਂਕਿ ਉਹਦੇ ਨਾਲ ਬਾਹਲਾ ਨਹੀਂ ਤਾਂ ਤੀਹ ਚਾਲੀ ਹਜ਼ਾਰ ਦਬਕੇ ਨੂੰ ਟੱਚ ਕਰੂਗਾ।
ਪਰ ਹਲਕੇ ਦੇ ਵਿਧਾਇਕ ਇੱਥੋਂ ਦੇ ਸਿਹਤ ਮੰਤਰੀ ਵੀ ਰਹੇ ਨੇ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ?
ਸਿਹਤ ਮੰਤਰੀ ਰਹੇ ਤਾਂ ਹੈ, ਪਰ ਪਿੰਡਾਂ ਦੇ ਵਿੱਚ ਡਿਸਪੈਂਸਰੀਆਂ ਨਹੀਂ ਬਣੀਆਂ। ਈ ਸੀ ਐਸ ਦੀ ਬਹੁਤ ਵੱਡੀ ਪ੍ਰੋਬਲਮ ਹੈ। ਇੰਡਸਟਰੀ ਕੋਲੇ ਤੁਸੀਂ ਚਲੇ ਜਾਏ, ਉਹਨਾਂ ਤੋਂ ਪੁੱਛਿਓ, ਉਹਦਾ ਹੱਲ ਨਹੀਂ ਹੋਇਆ। ਉਹ ਕਹਿੰਦੇ ਅਸੀਂ ਹਾੜੇ ਕੱਢ ਲਏ, ਅਸੀਂ ਸਾਰਾ ਕੁਝ ਕੀਤਾ ਇਹਨਾਂ ਲਈ, ਇੰਡਸਟਰੀ ਨੇ ਵਿਧਾਇਕ ਲਈ, ਪਰ ਇਹਨਾਂ ਨੇ ਸਾਡੀ ਇੱਕ ਨਹੀਂ ਸੁਣੀ। ਤੀਸਰੀ ਗੱਲ ਦੱਸਣਾ ਚਾਹੁੰਦਾ, ਉਹ ਵਿਧਾਇਕ ਜਿੰਨਾ ਚਿਰ ਆਪ ਤੇ ਆਪ ਦਾ ਪਰਿਵਾਰ ਗੌਰਮੈਂਟ ਹਸਪੀਟਲਾਂ ਦੇ ਵਿੱਚ ਇਲਾਜ ਨਹੀਂ ਕਰਾਉਣ ਲੱਗਦੇ ਨਾ, ਓਨਾ ਚਿਰ ਉਹਨਾਂ ਦਾ ਜਿਹੜਾ ਪੱਧਰ ਆ ਉੱਚਾ ਨਹੀਂ ਉੱਠਦਾ। ਹੁਣ ਜਿੰਨਾ ਚਿਰ ਪ੍ਰਾਈਵੇਟ ਅਦਾਰਿਆਂ ਨੂੰ ਅੱਗੇ ਲੈ ਕੇ ਆਉਣਗੇ, ਉਨਾ ਹੀ ਆਮ ਵਰਗ ਪਿੱਛੇ ਪਿਛੜਦਾ ਰਹੂਗਾ। ਤੀਸਰੀ ਗੱਲ ਦੱਸਣਾ ਚਾਹੁੰਦਾ, ਇੱਕ ਹੋਰ ਤੁਹਾਨੂੰ ਸਾਂਝੀ ਕਰਨਾ ਚਾਹੁੰਦਾ ਵੀ ਇਹ ਕਹਿੰਦੇ ਹੁੰਦੇ ਘਿਓ ਖਿਚੜੀ ਹੈ ਸਾਰੇ। ਕੁਲਵੰਤ ਸਿੰਘ ਤੋਂ ਕੁਲਵੰਤ ਸਿੰਘ ਨੇ ਲੋਨ ਦਿੱਤਾ ਹੋਇਆ ਐਨ ਕੇ ਸ਼ਰਮਾ ਨੂੰ।
ਜਿੰਨੇ ਬਿਲਡਰ ਆ ਇਕੱਠੇ ਹੋ ਕੇ ਇੱਕ ਨੈਕਸਸ ਕ੍ਰੀਏਟ ਕਰਨਾ ਚਾਹੁੰਦੇ ਆ ਇੱਥੇ ਟਰਾਈ ਸਿਟੀ, ਜਿੰਨਾ ਤੁਸੀਂ ਖਰੜ, mohali ਤੇ ਖਰੜ ਇੱਧਰਲੇ ਪਾਸੇ ਆਪਣਾ ਡੇਰਾ ਬੱਸੀ ਦੇ ਵਿੱਚ। ਸੋ ਇਹ ਨੈਕਸਸ ਜੇ ਇਕੱਠਾ ਰਿਹਾ, ਜਦੋਂ ਇੱਕ ਦੂਜੇ ਨਾਲ ਇਹਨਾਂ ਦੀਆਂ ਸਾਂਝਾਂ, ਲੈਣ ਦੇਣ, ਲੋਨ ਚੱਲਦੇ ਆ, ਸੋ ਇਹ ਆਮ ਲੋਕਾਂ ਦਾ ਵਿਕਾਸ ਕਿਵੇਂ ਕਰਨਗੇ?
ਲੋਕ ਬਦਲਾਅ ਚਾਹੁੰਦੇ ਨੇ, ਤੁਸੀਂ ਪਿੰਡਾਂ 'ਚ ਜਾਂਦੇ ਹੋ, ਕੀ ਲੱਗ ਰਿਹਾ ਤੁਹਾਨੂੰ?
ਲੋਕਾਂ ਦੇ ਮਨਾਂ ਦੇ ਵਿੱਚ ਇੱਕ ਕਹਿੰਦੇ ਹੁੰਦੇ ਆ ਵੀ ਜਿਹੜਾ ਪਝੱਤਰ ਸਾਲਾਂ ਤੋਂ ਵੇਟ ਕਰ ਰਹੇ ਆ ਨਵੇਂ ਚਿਹਰਿਆਂ ਨੂੰ, ਖਾਸ ਕਰ ਆਮ ਪਰਿਵਾਰਾਂ ਦੇ, ਕਿਉਂਕਿ ਅਸੀਂ ਤਾਂ ਉਹ ਬੰਦੇ ਆ ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਕੋਈ ਪੰਚਾਇਤ ਮੈਂਬਰ ਵੀ ਨਹੀਂ ਬਣਿਆ ਅੱਜ ਤੱਕ। ਸੋ ਲੋਕਾਂ ਨੂੰ ਇਹ ਲੱਗਦਾ ਵੀ ਇਹ ਤਾਂ ਸਾਡੇ ਵਰਗਾ ਹੀ ਹੈ, ਸਾਡੇ ਪਰਿਵਾਰਾਂ ਚੋਂ ਨਿਕਲਿਆ, ਕਿਸਾਨੀ ਪਰਿਵਾਰ ਚੋਂ ਨਿਕਲਿਆ, ਆਮ ਪਰਿਵਾਰ ਚੋਂ ਨਿਕਲਿਆ। ਲੋਕਾਂ ਦੇ ਮਨ ਭਰੇ ਪਏ ਆ, ਪਰ ਲੋਕ ਡਰਦੇ ਸਾਹਮਣੇ ਨਹੀਂ ਆ ਰਹੇ। ਉਹ ਕਹਿੰਦੇ ਜਿੱਦਣ ਅਸੀਂ ਵੋਟ ਪਾਈ ਉੱਦਣ ਅਸੀਂ ਦੱਸਾਂਗੇ ਵੀ ਇਹਨਾਂ ਨੂੰ ਕੀ ਹੁੰਦਾ ਆਮ ਲੋਕਾਂ ਦਾ ਇਕੱਠ। ਸਤਿ ਸ਼੍ਰੀ।